ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਸਭ ਠੀਕ ਠਾਕ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਹੁਤ ਸੋਹਣੀ ਕਿਰਪਾ ਹੈ। ਇਸੇ ਤਰ੍ਹਾਂ ਪਰਮਾਤਮਾ ਸੇਵਾ ਲੈਂਦੇ ਰਹਿਣ। ਆਪ ਸਭ ਨੂੰ ਪਤਾ ਹੈ ਕਿ ਆਪਾਂ ਚੈਨਲ ਤੇ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਵਾਹਿਗੁਰੂ ਜੀ, ਅੱਜ ਵੀ ਗੁਰਬਾਣੀ ਸੰਬੰਧਿਤ ਆਪਾਂ ਇੱਕ ਟੌਪਿਕ ਲੈ ਕੇ ਆਏ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ, ਅੱਜ ਦਾ ਟੌਪਿਕ ਹੈ ਅਰਦਾਸ ਸਾਨੂੰ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਜਾਂ ਜਿਹੜੀ ਤੁਸੀਂ ਅਰਦਾਸ ਕਰਦੇ ਹੋ ਸਾਨੂੰ ਇੱਕ ਥਾਂ ਤੇ ਕਿਉਂ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ, ਜਿਵੇਂ ਕਈ ਭੈਣ ਭਰਾ ਕਹਿੰਦੇ ਕਿ ਸਾਡੀ ਅਰਦਾਸ ਪੂਰੀ ਨਹੀਂ ਹੋਈਗੀ, ਤਾਂ ਇਹ ਵੀ ਇੱਕ ਕਾਰਨ ਹੁੰਦਾ ਅਰਦਾਸ ਨਾ ਪੂਰੀ ਹੋਣ ਦਾ। ਸਭ ਤੋਂ ਵੱਡਾ ਕਾਰਨ ਤਾਂ ਅਰਦਾਸ ਨਾ ਪੂਰੀ ਹੋਣ ਦਾ ਹੈ ਕਿ ਆਪਾਂ ਨੂੰ ਅਰਦਾਸ ਨਾ ਕਰਨੀ ਆਉਣੀ ਚਾਹੀਦੀ ਹੈ ਵੀ ਕਿਸ ਤਰੀਕੇ ਨਾਲ ਆਪਾਂ ਅਰਦਾਸ ਕਰਨੀ ਹੈ। ਇਸ ਟੌਪਿਕ ਤੇ ਆਪਾਂ ਕਿਸੇ ਹੋਰ ਦਿਨ ਵੀਡੀਓ ਲੈ ਕੇ ਆਵਾਂਗੇ ਤੇ ਫਿਲਹਾਲ ਅੱਜ ਦਾ ਜਿਹੜਾ ਟੌਪਿਕ ਹੈ ਕਿ ਅਰਦਾਸ ਸਾਨੂੰ ਇੱਕ ਥਾਂ ਤੇ ਕਿਉਂ ਕਰਨੀ ਚਾਹੀਦੀ ਹੈ। ਤਾਂ ਵਾਹਿਗੁਰੂ ਜੀ, ਜਿਵੇਂ ਕਹਿੰਦੇ ਕਿ ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿੰਦਾ, ਸੇਮ ਉਸੇ ਤਰ੍ਹਾਂ ਅਰਦਾਸ ਲਈ ਵੀ ਗੱਲ ਹੈ ਵੀ ਜਿਵੇਂ ਜੇਕਰ ਆਪਾਂ ਅਰਦਾਸ ਅੱਜ ਇੱਥੇ ਕਰ ਲਈ, ਕੱਲ੍ਹ ਨੂੰ ਕਿਸੇ ਹੋਰ ਦਰ 'ਤੇ ਜਾ ਕੇ ਕਰ ਲਈ, ਤੇ ਉਹ ਅਰਦਾਸ ਪੂਰੀ ਨਹੀਂ ਹੁੰਦੀ ਗੀ। ਕਿਉਂਕਿ ਜਿਹੜਾ ਗੁਰੂ ਸ਼ਬਦ ਹੈ ਜਾਂ ਜਿਹੜਾ ਧਰਮ ਹੈ, ਤੁਸੀਂ ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਹੋ, ਕਿਸੇ ਵੀ ਧਰਮ ਦੇ ਵਿੱਚ, ਕਿਸੇ ਵੀ ਪੀਰ ਪੈਗੰਬਰ, ਕਿਤੇ ਰਾਮ 'ਚ, ਕਿਤੇ ਮਾਤਾ 'ਚ, ਕਿਸੇ 'ਚ ਵੀ, ਸਿੱਖ ਧਰਮ ਦੇ 'ਚ, ਜਿਹਦੇ ਵਿੱਚ ਵੀ ਤੁਹਾਡਾ ਵਿਸ਼ਵਾਸ ਹੈ, ਤੁਸੀਂ ਉੱਥੇ ਇੱਕ ਧਰਮ ਨੂੰ ਹੀ ਮੰਨਣਾ, ਇੱਕ ਧਰਮ 'ਤੇ ਹੀ ਵਿਸ਼ਵਾਸ ਰੱਖਣਾ, ਇੱਕ ਦਰ 'ਤੇ ਹੀ ਵਿਸ਼ਵਾਸ ਰੱਖਣਾ ਤੇ ਜੋ ਤੁਹਾਡੀ ਅਰਦਾਸ ਹੈ ਉਹ ਉਸੇ ਦਰ 'ਤੇ ਹੀ ਕਰਨੀ ਹੈ।
ਤੇ ਵਾਹਿਗੁਰੂ ਜੀ, ਨਮਸਕਾਰ ਆਪਾਂ ਹਰ ਇੱਕ ਧਰਮ ਤੇ, ਹਰ ਇੱਕ ਧਰਮ ਦਾ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ, ਕਰੋ, ਹਰ ਇੱਕ ਧਰਮ ਦਾ ਸਤਿਕਾਰ ਕਰੋ, ਨਮਸਕਾਰ ਕਰੋ, ਕਿਉਂਕਿ ਸਾਨੂੰ ਕਿਸੇ ਵੀ ਧਰਮ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ। ਤਾਂ ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਦੇਵੀ ਦੇਵਤੇ, ਮਾਤਾ ਨੂੰ ਹਿੰਦੂ ਧਰਮ ਵਾਲੇ ਮੰਨਦੇ ਆ, ਤਾਂ ਉਹਨਾਂ ਦੀ ਮਾਨਤਾ ਵੀ ਐਵੇਂ ਨਹੀਂ ਹੋਈ ਵਾਹਿਗੁਰੂ ਜੀ, ਉਹ ਵੀ ਭਗਤ ਹੋਈ ਹੈ। ਦੇਵੀ ਦੇਵਤੇ ਭਗਤੀ ਕਰਕੇ, ਨਾਮ ਸਿਮਰਨ ਕਰਕੇ ਫੇਰ ਹੀ ਉਹਨਾਂ ਕੋਲ ਦੇਵੀ ਸ਼ਕਤੀਆਂ ਆਈਆਂ। ਤਾਂ ਵਾਹਿਗੁਰੂ ਜੀ, ਸਤਿਕਾਰ ਹਰ ਇੱਕ ਧਰਮ ਦਾ ਕਰੋ, ਪਰ ਅਰਦਾਸ ਤੁਸੀਂ ਉੱਥੇ ਕਰਨੀ ਹੈ ਜੋ ਤੁਹਾਡੀ ਨਿੱਜੀ ਅਰਦਾਸ ਹੈ, ਉਹ ਤੁਸੀਂ ਉੱਥੇ ਕਰਨੀ ਹੈ ਜਿਹੜੇ ਦਰ 'ਤੇ ਤੁਹਾਨੂੰ ਵਿਸ਼ਵਾਸ ਹੈ, ਜਿਹੜੇ ਧਰਮ ਨੂੰ ਤੁਸੀਂ ਮੰਨਦੇ ਹੋ। ਕਿਉਂਕਿ ਜਿਵੇਂ ਆਪਾਂ ਮੰਨ ਲਓ ਕਿਸੇ ਰਿਸ਼ਤੇਦਾਰ ਕੋਲੋਂ ਵੀ ਕੋਈ ਚੀਜ਼, ਮੰਨ ਲਓ ਪੈਸਿਆਂ ਦੀ ਮੰਗ ਕਰਦੇ ਹਾਂ ਆਪਾਂ, ਇਹਨੂੰ ਵੀ ਫੋਨ ਕਰ ਲਿਆ, ਉਹ ਉਸ ਰਿਸ਼ਤੇਦਾਰ ਨੂੰ ਵੀ ਫੋਨ ਕਰ ਲਿਆ, ਮੰਨ ਲਓ ਦੋ ਚਾਰ ਰਿਸ਼ਤੇਦਾਰਾਂ ਨੂੰ ਫੋਨ ਕਰ ਲਏ, ਅਤੇ ਉਹਨਾਂ ਨੂੰ ਇਹ ਵੀ ਪਤਾ ਵੀ ਇਹਨੇ ਉਹਨੂੰ ਵੀ ਕਿਹਾ ਹੋਇਆ ਪੈਸਿਆਂ ਨੂੰ, ਮੈਨੂੰ ਵੀ ਕਿਹਾ, ਤਾਂ ਫਿਰ ਤੁਹਾਡਾ ਕੋਈ ਵੀ ਨਹੀਂ ਕੰਮ ਕਰਾਂਗਾ। ਮੰਨ ਲਓ ਚਾਰਾਂ ਰਿਸ਼ਤੇਦਾਰਾਂ ਦੇ ਵਿੱਚ ਤੁਸੀਂ ਫੋਨ ਕੀਤੇ ਅਤੇ ਚਾਰੇ ਦੇ ਚਾਰੇ ਰਿਸ਼ਤੇਦਾਰ ਕੰਮ ਨਹੀਂ ਕਰਨਗੇ। ਅਤੇ ਜੇਕਰ ਆਪਣੀ ਇੱਕ ਨਾਲ ਹੀ ਬਹੁਤ ਜ਼ਿਆਦਾ ਗੂੜ੍ਹੀ ਨੇੜਤਾ ਹੈ ਅਤੇ ਆਪਾਂ ਉਹਨੂੰ ਹੀ ਕਿਹਾ ਕਿ ਭਰਾਵਾ, ਮੈਨੂੰ ਆਹ ਮੁਸੀਬਤ ਆ ਗਈ ਹੈ ਅਤੇ ਮੈਨੂੰ ਔਖਾ ਸੌਖਾ ਜਿਵੇਂ ਮਰਜ਼ੀ ਕੰਮ ਕਰਕੇ ਦੇ ਅਤੇ ਮੈਨੂੰ ਇਹ ਆਹ ਮੇਰੀ ਜਿਹੜੀ ਪ੍ਰੋਬਲਮ ਕਢਾ। ਉਸੇ ਤਰ੍ਹਾਂ ਜਿਵੇਂ ਆਪਾਂ ਇੱਕ ਦਰ 'ਤੇ ਜਾਂਦੇ ਹਾਂ, ਉਸ ਦਰ 'ਤੇ ਆਪਾਂ ਇੱਕ ਵਿਸ਼ਵਾਸ ਰੱਖ ਕੇ ਇੱਕ 'ਚ ਅਤੇ ਅਰਦਾਸ ਇਸ ਤਰ੍ਹਾਂ ਕਰਨੀ ਹੈ ਕਿ ਤੇਰੇ ਦਰ 'ਤੇ ਆਇਆ, ਤੂੰ ਹੀ ਕਰਨਾ ਅਤੇ ਤੇਰੇ 'ਤੇ ਹੀ ਵਿਸ਼ਵਾਸ ਹੈ ਅਤੇ ਤੇਰੇ ਤੋਂ ਇਲਾਵਾ ਮੈਂ ਕਦੇ ਕਿਸੇ ਤੋਂ ਮੰਗਿਆ ਨਹੀਂ ਗਾ, ਅਤੇ ਉਹ ਅਰਦਾਸ ਤੁਹਾਡੀ ਜ਼ਰੂਰ ਪੂਰੀ ਹੁੰਦੀ ਹੈ। ਜਿਸ ਤਰ੍ਹਾਂ ਵਾਹਿਗੁਰੂ ਜੀ ਸਿੱਖ ਧਰਮ ਦੇ ਵਿੱਚ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਜਿਹੜੀ ਉਹ 11ਵੇਂ ਗੁਰੂ, 10 ਗੁਰੂ ਦੇਹਧਾਰੀ ਹੋਏ ਆ ਅਤੇ 11ਵਾਂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ, ਆਪ ਸਭ ਨੂੰ ਪਤਾ ਹੈ। ਉਹਨਾਂ ਦੀ ਇੱਕੋ ਜੋਤ ਹੀ ਸੀਗੀ ਜਿਹੜੇ 10 ਦੇਹਧਾਰੀ ਗੁਰੂ ਹੋਏ ਆ। ਪਰ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਸ਼ਹੀਦਾਂ ਸਾਹਿਬ, ਮੰਨ ਲਓ ਤੁਸੀਂ ਸ਼ਹੀਦਾਂ ਸਾਹਿਬ ਜਾਂਦੇ ਹੋ, ਬਾਬਾ ਦੀਪ ਸਿੰਘ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਅਰਦਾਸਾਂ ਕਰਦੇ ਹੋ, ਤਾਂ ਤੁਸੀਂ ਸ਼ਹੀਦਾਂ ਸਾਹਿਬ ਹੀ ਅਰਦਾਸ ਕਰੋ। ਜੇਕਰ ਤੁਹਾਨੂੰ ਬਹੁਤ ਜ਼ਿਆਦਾ ਉੱਥੇ ਵਿਸ਼ਵਾਸ ਹੈ, ਠੀਕ ਹੈ, ਕਿਉਂਕਿ ਹੈ ਤਾਂ ਧਰਮ ਇੱਕ ਹੀ, ਸਿੱਖ ਧਰਮ ਦੇ ਹੀ ਲਾਡਲੇ ਸਿੱਖ ਜਿਹੜੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਪਰ ਉਹ ਇੱਕ ਜਿਵੇਂ ਕਹਿ ਲੈਂਦੇ ਨਾ ਵਿਚੋਲਾ ਹੁੰਦਾ, ਵਿੱਚ ਜੀ ਵਿਚੋਲਾ ਰਹਿ ਕੇ ਉਹਨਾਂ ਨੇ ਅਕਾਲ ਪੁਰਖ ਕੋਲੋਂ ਲੈ ਕੇ ਦੇਣਾ ਆਪਾਂ ਨੂੰ, ਠੀਕ ਹੈ। ਤਾਂ ਜੇਕਰ ਆਪਾਂ ਹੁਣ ਇੱਕ ਵਿਚੋਲਾ ਰੱਖਾਂਗੇ ਤਾਂ ਆਪਣਾ ਕੰਮ ਆਪਣਾ ਉਹ ਟੈਨਸ਼ਨ ਨਾਲ ਨੇਪਰੇ ਚੜ੍ਹ ਜਾਂਦਾ ਹੈਗਾ, ਅਤੇ ਜੇ ਆਪਾਂ ਅਲੱਗ-ਅਲੱਗ ਵਿਚੋਲੇ ਰੱਖੇ ਜਾਵਾਂਗੇ ਤਾਂ ਫਿਰ ਉਹ ਆਪਣਾ ਕੰਮ ਨੇਪਰੇ ਨਹੀਂ ਚੜ੍ਹਦਾ। ਤਾਂ ਵਾਹਿਗੁਰੂ ਜੀ, ਜੇਕਰ ਤੁਸੀਂ ਸ਼ਹੀਦਾਂ ਸਾਹਿਬ ਜਾਂਦੇ ਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ, ਤਾਂ ਉੱਥੇ ਵਿਸ਼ਵਾਸ ਰੱਖ ਕੇ ਉੱਥੇ ਅਰਦਾਸ ਕਰੋ ਆਪਦੀ। ਨਮਸਕਾਰ ਤੁਸੀਂ ਦਰਬਾਰ ਸਾਹਿਬ ਵੀ ਜਾ ਕੇ ਕਰ ਸਕਦੇ ਹੋ, ਬਾਬਾ ਨੋਧ ਸਿੰਘ ਦੇ ਆ ਕੇ ਵੀ ਕਰ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਦਰਬਾਰ ਸਾਹਿਬ ਵਿਸ਼ਵਾਸ ਰੱਖਦੇ ਹੋ ਬਹੁਤ ਜ਼ਿਆਦਾ, ਤਾਂ ਅਰਦਾਸ ਤੁਸੀਂ ਉੱਥੇ ਹੀ ਰੱਖਣੀ ਹੈ ਅਤੇ ਸੁੱਖ ਜੋ ਸੁੱਖਣੀ ਹੈ ਉਹ ਉੱਥੇ ਹੀ ਚੜ੍ਹਾਉਣੀ ਹੈ, ਉੱਥੇ ਹੀ ਜਾ ਕੇ ਅਰਦਾਸਾਂ ਬੇਨਤੀਆਂ ਆਪਦੀਆਂ ਕਰਨੀਆਂ ਨੇ। ਇਹ ਨਹੀਂ ਵੀ ਜਿਹੜੇ ਵੀ ਤੁਸੀਂ ਗੁਰੂ ਘਰ ਗਏ ਉੱਥੇ ਜਾ ਕੇ ਅਰਦਾਸ ਰੱਖੀ ਆਪਦੀ। ਜਿਸ ਤਰ੍ਹਾਂ ਹੁਣ ਵਾਹਿਗੁਰੂ ਜੀ, ਜੋਤ ਤਾਂ ਇੱਕ ਹੀ ਹੈ, ਪਰ ਅਲੱਗ-ਅਲੱਗ ਸਥਾਨ ਗੁਰੂ ਸਾਹਿਬਾਂ ਨੇ ਇਸੇ ਕਰਕੇ ਹੀ ਬਣਾਏ ਹੈ। ਜਿਵੇਂ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਹੈ, ਗੁਰਦੁਆਰਾ ਅੜੀਸਰ ਸਾਹਿਬ, ਜਿੱਥੇ ਕੰਮ ਅੜੇ ਵੇ ਨਿਕਲਦੇ ਉੱਥੇ ਵਾਕ ਹੋਏ ਹੈ। ਮਾਲੜੀ ਸਾਹਿਬ, ਉੱਥੇ ਗਠੀਏ ਦੇ ਰੋਗ ਠੀਕ ਹੁੰਦੇ ਆ। ਜਾਮਣੀ ਸਾਹਿਬ, ਜਿੱਥੇ ਕਰਜ਼ੇ ਉਤਰਦੇ ਆ। ਉਸ ਤਰ੍ਹਾਂ ਨਾ ਗੁਰੂ ਸਾਹਿਬਾਂ ਨੇ ਇਹ ਸਥਾਨ ਬਣਾਏ ਆ, ਅਤੇ ਜਿਹੜੀ ਚੀਜ਼ ਦੀ ਮਹਾਨਤਾ ਹੈ ਇੱਥੇ, ਉਸ ਨੂੰ ਆਪਾਂ ਜਾ ਕੇ ਉੱਥੇ ਉਸ ਸਥਾਨ 'ਤੇ ਜਾ ਕੇ ਅਰਦਾਸ ਬੇਨਤੀ ਕਰਦੇ ਹਾਂ ਤਾਂ ਆਪਣੀ ਅਰਦਾਸ ਪੂਰੀ ਹੁੰਦੀ ਹੈ ਵਾਹਿਗੁਰੂ ਜੀ। ਉਸੇ ਤਰ੍ਹਾਂ ਆਪਾਂ ਨੂੰ ਅਰਦਾਸ ਇੱਕ ਦਰ 'ਤੇ ਜਾ ਕੇ ਵਿਸ਼ਵਾਸ ਰੱਖ ਕੇ ਕਰਨੀ, ਸ਼ਰਧਾ ਭਾਵਨਾ ਨਾਲ ਕਰਨੀ ਹੈ, ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਤੁਸੀਂ ਪੀਰਾਂ ਫਕੀਰਾਂ ਅੱਗੇ ਅਰਦਾਸ ਰੱਖ ਸਕਦੇ, ਜਿਹਦੇ 'ਚ ਤੁਹਾਡਾ ਵਿਸ਼ਵਾਸ ਹੈ। ਇਹ ਨਹੀਂ ਵੀ ਅੱਜ ਪੀਰਾਂ ਫਕੀਰਾਂ ਅੱਗੇ, ਕੱਲ੍ਹ ਨੂੰ ਮਾਤਾ ਅੱਗੇ, ਫਿਰ ਪਰਸੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਅੱਗੇ, ਇਸ ਤਰ੍ਹਾਂ ਨਹੀਂ ਕਰਨੀ ਵਾਹਿਗੁਰੂ ਜੀ। ਜਿਹਦੇ ਤੁਹਾਡਾ ਵਿਸ਼ਵਾਸ ਹੈ ਆਪਦਾ, ਜਿਹੜੇ ਵੀ ਧਰਮ ਦੇ ਨੂੰ ਤੁਸੀਂ ਮੰਨਦੇ ਹੋ, ਤਾਂ ਤੁਸੀਂ ਜੇਕਰ ਇਸ ਤਰ੍ਹਾਂ ਅਰਦਾਸ ਕਰੋਗੇ, ਇੱਕ ਦਰ 'ਤੇ ਜਾ ਕੇ ਕਰੋਗੇ, ਠੀਕ ਹੈ। ਇਹ ਨਹੀਂ ਹੁੰਦਾ ਵਾਹਿਗੁਰੂ ਜੀ ਵੀ ਜੇ ਆਪਾਂ ਅੱਜ ਅਰਦਾਸ ਪੂਰੀ ਕੀਤੀ ਆਪਣੀ, ਕੋਈ ਕੱਲ੍ਹ ਨੂੰ ਅਰਦਾਸ ਪੂਰੀ ਹੋ ਗਈ ਜਾਂ 10 ਦਿਨਾਂ ਨੂੰ ਪੂਰੀ ਹੋ ਗਈ। ਵਾਹਿਗੁਰੂ ਜੀ, ਇਸ ਤਰ੍ਹਾਂ ਨਹੀਂ ਹੁੰਦਾ। ਕੁਛ ਆਪਣੇ ਕਰਮ ਖੇਡਦੇ ਹੈ, ਕੁਛ ਆਪਣੀ ਮਿਹਨਤ ਖੇਡਦੀ ਹੈ, ਮਿਹਨਤ ਆਪਣੀ ਨਾਮ ਸਿਮਰਨ ਦੀ, ਕੁਛ ਆਪਣੇ ਪਿਛਲੇ ਜਨਮ ਦੇ ਕਰਮ ਹੁੰਦੇ ਆ, ਕੁਛ ਆਪਣੇ ਇਸ ਜਨਮ ਦੇ ਵੀ ਕਰਮ ਹੁੰਦੇ ਆ। ਜੇਕਰ ਆਪਾਂ ਪਾਠ ਕਰ ਰਹੇ ਹਾਂ, ਭਗਤੀ ਕਰ ਰਹੇ ਹਾਂ, ਦੂਜੇ ਪਾਸੇ ਆਪਾਂ ਆਪਣਾ ਸੁਭਾਅ ਨਹੀਂ ਬਦਲ ਰਹੇ, ਨਿੰਦਿਆ ਕਰਦੇ ਹਾਂ, ਹੰਕਾਰ ਹੈ ਆਪਣੇ 'ਚ ਬਹੁਤ ਜ਼ਿਆਦਾ, ਚੁਗਲੀ ਕਰਦੇ ਹਾਂ, ਕਿਸੇ ਦਾ ਭਲਾ ਨਹੀਂ ਕਰਦੇ ਗੇ, ਤਾਂ ਫਿਰ ਆਪਣੀ ਅਰਦਾਸ ਵਾਹਿਗੁਰੂ ਜੀ ਕਿਸ ਤਰ੍ਹਾਂ ਪੂਰੀ ਹੋਊਗੀ? ਤਾਂ ਜਿਹੜੇ ਵੀ ਭੈਣ ਭਰਾਵਾਂ ਦੀ ਅਰਦਾਸ ਪੂਰੀ ਨਹੀਂ ਹੁੰਦੀ, ਕੁਛ ਗਲਤੀਆਂ ਆਪਣੇ ਕੋਲ ਹੁੰਦੀਆਂ ਨੇ, ਕੁਛ ਜਿਵੇਂ ਆਪਣੀ ਅਰਦਾਸ ਤਾਂ ਆਪਣੇ ਕੋਲ ਐਡੀ ਵੱਡੀ ਹੁੰਦੀ ਹੈ, ਮਿਹਨਤ ਆਪਣੀ ਥੋੜ੍ਹੀ ਜਿਹੀ ਹੁੰਦੀ ਹੈ, ਨਾਮ ਸਿਮਰਨ ਘੱਟ ਹੁੰਦਾ ਆਪਣਾ, ਪਿਛਲੇ ਜਨਮ ਦਾ ਕਰਮ ਹੁੰਦੇ ਆ ਤੇ ਇਹਦੇ ਕਰਕੇ ਆਪਣੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ। ਪਰ ਇਹ ਨਹੀਂ ਹੁੰਦਾ ਕਿ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰੋ ਤੇ ਤੁਹਾਡੀ ਅਰਦਾਸ ਕਦੇ ਨਾ ਪੂਰੀ ਹੋਊਗੀ। ਇਸ ਤਰ੍ਹਾਂ ਵਾਹਿਗੁਰੂ ਜੀ ਨਹੀਂ ਹੁੰਦਾ ਹੈਗਾ। ਅਰਦਾਸ ਜ਼ਰੂਰ ਪੂਰੀ ਹੁੰਦੀ ਹੈ, ਟਾਈਮ ਲੱਗ ਸਕਦਾ ਹੈਗਾ। ਆਪਣੇ ਆਪਣੇ ਕਰਮ ਹੈ, ਕਿਸੇ ਦੀ ਪਹਿਲੀ ਵਾਰੀ ਅਰਦਾਸ ਪੂਰੀ ਹੋ ਜਾਂਦੀ, ਕਿਸੇ ਦੀ ਦੂਜੀ ਵਾਰੀ, ਕਿਸੇ ਨੂੰ ਸਾਲ ਲੱਗ ਜਾਂਦੇ, 2 ਸਾਲ ਲੱਗ ਜਾਂਦਾ ਹੈਗਾ। ਪਰ ਅਰਦਾਸ ਜ਼ਰੂਰ ਪੂਰੀ ਹੁੰਦੀ, ਵਿਸ਼ਵਾਸ ਰੱਖ ਕੇ ਕਰਿਓ ਤੇ ਇਸ ਢੰਗ ਨਾਲ ਅਰਦਾਸ ਕਰਿਓ ਤੁਸੀਂ ਤੇ ਜ਼ਰੂਰ ਵਾਹਿਗੁਰੂ ਜੀ ਪੂਰੀ ਹੋਊਗੀ। ਇਹ ਸੀ ਵਾਹਿਗੁਰੂ ਜੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਗੁਰਬਾਣੀ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।